DIG Harcharan Singh Bhullar ਦਾ ਗ੍ਰਿਫਤਾਰੀ ਤੋਂ ਬਾਅਦ ਪਹਿਲਾ ਵੱਡਾ ਬਿਆਨ ਸਾਹਮਣੇ ਆਇਆ ਹੈ। ਹਰਚਰਨ ਸਿੰਘ ਭੁੱਲਰ ਬੋਲੇ ਨੇ ਕਿ ਅਦਾਲਤ ਦੇ ਵਿੱਚ ਸਾਰੇ ਪੱਖ ਰੱਖਾਂਗੇ, ਇਨਸਾਫ ਜ਼ਰੂਰ ਮਿਲੇਗਾ। ਤਾਂ ਸੀਬੀਆਈ ਦੀ ਟੀਮ ਅਦਾਲਤ ਲੈ ਕੇ ਪਹੁੰਚੀ ਹੈ, ਸੀਬੀਆਈ ਅਦਾਲਤ ਦੇ ਵਿੱਚ ਪੇਸ਼ੀ ਹੈ DIG Harcharan Singh Bhullar ਦੀ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਗ੍ਰਿਫਤਾਰੀ ਤੋਂ ਬਾਅਦ ਇਹ ਪਹਿਲਾ ਵੱਡਾ ਬਿਆਨ ਤੁਹਾਡੇ ਨਾਲ ਸਾਂਝਾ ਕਰਾਂਗੇ। ਆਖਰਕਾਰ ਕੀ ਕੁਝ ਆਖਿਆ ਹੈ DIG Harcharan Singh Bhullar ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਰ ਇਸ ਵਕਤ ਦੀ ਇਹ ਵੱਡੀ ਖਬਰ ਹੈ ਕਿ ਸੀਬੀਆਈ ਅਦਾਲਤ ਦੇ ਵਿੱਚ ਪੇਸ਼ੀ ਹੈ DIG Harcharan Singh Bhullar ਦੀ। ਮੌਕੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਜਦੋਂ ਉਹਨਾਂ ਨੂੰ ਜ਼ਿਕਰ ਕੀਤਾ ਗਿਆ ਮੀਡੀਆ ਵੱਲੋਂ ਕਿ ਅੱਠ ਲੱਖ ਦਾ ਜਿਹੜਾ ਜਿਹੜੀ ਰਿਸ਼ਵਤ ਹੈ, ਅਜਿਹੇ ਇਲਜ਼ਾਮ ਤੁਹਾਡੇ ਤੇ ਲੱਗੇ ਨੇ, ਤਾਂ ਉਹਨਾਂ ਨੇ ਇਹ ਆਖਿਆ, ਯਾਨੀ ਕਿ DIG Harcharan Singh Bhullar ਇਹ ਬੋਲੇ ਨੇ ਕਿ ਸਾਰੇ ਪੱਖ ਜਿਹੜੇ ਨੇ ਅਦਾਲਤ ਦੇ ਵਿੱਚ ਰੱਖਾਂਗੇ, ਇਨਸਾਫ ਜ਼ਰੂਰ ਮਿਲੇਗਾ। ਤਾਂ ਇਹ ਗੱਲਾਂ ਜਿਹੜੀਆਂ ਨੇ ਆਖੀਆਂ ਗਈਆਂ ਨੇ ਮੀਡੀਆ ਦੇ ਸਾਹਮਣੇ ਡੀਆਈਜੀ ਭੁੱਲਰ ਵੱਲੋਂ। ਔਰ ਦੱਸ ਦਈਏ ਕਿ ਬੀਤੇ ਦਿਨ ਜਿਸ ਤਰੀਕੇ ਦੇ ਨਾਲ ਗ੍ਰਿਫਤਾਰੀ ਹੁੰਦੀ ਹੈ, ਟਰੈਪ ਸੀਬੀਆਈ ਦੀ ਟੀਮ ਟੀਮ ਜਿਹੜੀ ਹੈ ਉਹ ਲਗਾਉਂਦੀ ਹੈ ਔਰ ਗ੍ਰਿਫਤਾਰ ਕਰਦੀ ਹੈ ਡੀਆਈਜੀ ਭੁੱਲਰ ਨੂੰ। ਹਾਲਾਂਕਿ ਗ੍ਰਿਫਤਾਰ ਕੀਤਾ ਗਿਆ, ਜੋ ਜਾਣਕਾਰੀ ਸਾਹਮਣੇ ਆਈ ਮੀਡੀਆ ਰਿਪੋਰਟਾਂ ਦੇ ਹਵਾਲੇ ਤੋਂ, ਜੋ ਜਾਣਕਾਰੀ ਸਾਹਮਣੇ ਆਈ ਕਿ ਪੰਜ ਲੱਖ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀ ਕਾਬੂ ਕੀਤਾ ਗਿਆ DIG Harcharan Singh Bhullar ਨੂੰ। ਤਾਂ DIGRoparRange ਨੂੰ ਗ੍ਰਿਫਤਾਰ ਕੀਤਾ ਗਿਆ ਸੀਬੀਆਈ ਦੀ ਟੀਮ ਵੱਲੋਂ। ਔਰ ਇੱਕ ਹੋਰ ਮੁਲਜ਼ਮ ਦੀ ਗ੍ਰਿਫਤਾਰੀ ਹੁੰਦੀ ਹੈ ਜੋ ਵਿਚੋਲਗੀ ਨਿਭਾਉਂਦਾ ਰਿਹਾ, ਜੋ ਪੈਸੇ ਜਿਹੜਾ ਇਕੱਠੇ ਕਰਦਾ ਰਿਹਾ, ਅਜਿਹੇ ਇਲਜ਼ਾਮ ਉਸ ਮੁਲਜ਼ਮ ਦੇ ਉੱਤੇ ਲੱਗੇ। ਹਾਲਾਂਕਿ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ, ਦੋਵਾਂ ਨੂੰ ਪੇਸ਼ ਕੀਤਾ ਗਿਆ ਅਦਾਲਤ ਦੇ ਵਿੱਚ। ਇਸ ਵਕਤ ਦੀਆਂ ਇਹ ਤਾਜ਼ਾ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ ਔਰ ਤੁਹਾਨੂੰ ਉਹ ਬਿਆਨ ਵੀ ਸੁਣਾਵਾਂਗੇ। ਗ੍ਰਿਫਤਾਰ DIG Harcharan Singh Bhullar ਦਾ ਬਿਆਨ ਵੀ ਸੁਣਾਵਾਂਗੇ, ਜਿਸ ਬਿਆਨ ਦੇ ਵਿੱਚ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਬਿਆਨ ਉਹਨਾਂ ਨੇ ਦਿੱਤਾ ਹੈ ਔਰ ਆਖਿਆ ਹੈ ਕਿ ਅਦਾਲਤ 'ਚ ਸਾਰੇ ਪੱਖ ਰੱਖਾਂਗਾ, ਇਨਸਾਫ ਜਿਹੜਾ ਉਹ ਜ਼ਰੂਰ ਮਿਲੇਗਾ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਔਰ ਦੱਸ ਦਈਏ ਕਿ ਡੀਆਈਜੀ ਭੁੱਲਰ ਘਰੋਂ ਪੰਜ ਕਰੋੜ ਦਾ ਕੈਸ਼ ਜਿਹੜਾ ਉਹ ਸੀਬੀਆਈ ਨੂੰ ਮਿਲਿਆ। ਸੀਬੀਆਈ ਦੀ ਟੀਮ ਨੇ ਜਾਣਕਾਰੀ ਦਿੱਤੀ ਔਰ ਇਹ ਵੀ ਆਖਿਆ ਕਿ ਡੇਢ ਕਿਲੋ ਸੋਨੇ ਦੇ ਗਹਿਣੇ ਜਿਹੜੇ ਨੇ ਉਹ ਵੀ ਬਰਾਮਦ ਕੀਤੇ ਗਏ। ਹਾਲਾਂਕਿ ਕਰੀਬ ਵੀਹ ਘੰਟੇ ਵੀਹ ਘੰਟੇ ਦੇ ਕਰੀਬ ਡੀਆਈਜੀ ਭੁੱਲਰ ਦੇ ਘਰ ਸੀਬੀਆਈ ਦੀ ਰੇਡ ਚੱਲੀ ਔਰ ਤਸਵੀਰਾਂ ਦੇਖ ਸਕਦੇ ਹੋ ਕਿ ਡੀਆਈਜੀ ਭੁੱਲਰ ਨੂੰ ਅਦਾਲਤ ਦੇ ਵਿੱਚ, ਸੀਬੀਆਈ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਔਰ ਬੀਤੇ ਦਿਨੀ ਜੋ ਸੀਬੀਆਈ ਦਾ ਬਿਆਨ ਸਾਹਮਣੇ ਆਇਆ ਇਸ ਗ੍ਰਿਫਤਾਰੀ ਤੋਂ ਬਾਅਦ, ਔਰ ਦੱਸਿਆ ਗਿਆ ਕਿ ਇਸ ਰੇਡ ਦੇ ਦੌਰਾਨ ਡੀਆਈਜੀ ਭੁੱਲਰ ਦੇ ਘਰੋਂ ਪੰਜ ਕਰੋੜ ਦਾ ਕੈਸ਼ ਮਿਲਿਆ, ਡੇਢ ਕਿਲੋ ਸੋਨੇ ਦੇ ਗਹਿਣੇ ਵੀ ਜ਼ਬਤ ਬਰਾਮਦ ਕੀਤੇ ਗਏ, ਬਾਈ ਮਹਿੰਗੀ ਘੜੀਆਂ ਸਣੇ ਦੋ ਲਗਜ਼ਰੀ ਕਾਰਾਂ ਦੀਆਂ ਚਾਬੀਆਂ ਮਿਲੀਆਂ, ਪੰਦਰਾਂ ਪ੍ਰਾਪਰਟੀਆਂ ਦੀ ਪਛਾਣ ਸੀਬੀਆਈ ਵੱਲੋਂ ਕੀਤੀ ਗਈ। ਹਾਲਾਂਕਿ ਨੋਟ ਗਿਣਨ ਵਾਲੀਆਂ ਮਸ਼ੀਨਾਂ ਲੈ ਕੇ ਸੀਬੀਆਈ ਦੀ ਟੀਮ ਜਿਸ ਤਰ੍ਹਾਂ ਬੀਤੇ ਦਿਨ ਪਹੁੰਚੀ ਔਰ ਦੇਖਿਆ ਗਿਆ ਕਿ ਦੇਰ ਰਾਤ ਵੀ ਤਸਵੀਰਾਂ ਸਾਹਮਣੇ ਆਏ ਕਿ ਕਿੰਜ ਨੋਟਾਂ ਦੇ ਬੰਡਲ ਜਿਹੜੇ ਨੇ ਉਹ ਘਰ ਦੇ ਵਿੱਚੋਂ ਬਰਾਮਦ ਕੀਤੇ ਗਏ, ਕਿਉਂਕਿ ਕੋਠੀ ਦੇ ਵਿੱਚ ਛਾਪੇਮਾਰੀ ਜਿਹੜੀ ਹੈ ਉਹ ਚੱਲਦੀ ਗਈ। ਔਰ ਇਹ ਵੀ ਜਾਣਕਾਰੀ ਸਾਂਝੀ ਕਰਦੇ ਕਿ ਵੀਹ ਲੀਟਰ ਮਹਿੰਗੀ ਸ਼ਰਾਬ ਦੀਆਂ ਬੋਤਲਾਂ ਵੀ ਬਰਾਮਦ ਕੀਤੀਆਂ ਗਈਆਂ। ਔਰ ਇਸ ਦੇ ਨਾਲ ਆਕਾਸ਼ ਬੱਤਾ ਜੋ ਕਾਰੋਬਾਰੀ ਨੇ ਉਹਨਾਂ ਦੀ ਸ਼ਿਕਾਇਤ ਦੇ ਉੱਤੇ ਸੀਬੀਆਈ ਨੇ ਵੱਡੀ ਕਾਰਵਾਈ ਕੀਤੀ। ਬਹੁਤ ਚਰਚਾ ਦੇ ਵਿੱਚ ਆ ਗਏ। ਆਕਾਸ਼ ਬੱਤਾ ਕਾਰੋਬਾਰੀ, ਉਹਨਾਂ ਦੇ ਵੀ ਬਿਆਨ ਕਾਫੀ ਵਾਇਰਲ ਹੋ ਰਹੇ ਨੇ, ਜਿਸ ਦੇ ਵਿੱਚ ਇਹ ਜ਼ਿਕਰ ਹੋਇਆ ਕਿ ਉਹ ਪੁਲਿਸ ਡਿਪਾਰਟਮੈਂਟ ਕੋਲ ਜਾਂ ਪੁਲਿਸ ਦੇ ਸੀਨੀਅਰ ਅਧਿਕਾਰੀ ਕੋਲ ਇਸ ਕਰਕੇ ਸ਼ਿਕਾਇਤ ਲੈ ਕੇ ਨਹੀਂ ਗਏ ਕਿਉਂਕਿ ਜਿਹੜੇ ਅਧਿਕਾਰੀ ਦੇ ਖਿਲਾਫ ਸ਼ਿਕਾਇਤ ਦੇਣੀ ਆ, ਉਹ ਵੀ ਵੱਡੇ ਅਹੁਦੇ ਤੇ ਜਿਹੜਾ ਉਹ ਮੌਜੂਦ ਹੈ, ਉਹ ਬੈਠਾ ਹੋਇਆ, ਯਾਨੀ ਕਿ ਡੀਆਈਜੀ ਭੁੱਲਰ। ਤਾਂ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਹੈ ਉਹ ਸੀਬੀਆਈ ਨੂੰ ਦਿੱਤੀ ਜਾ ਕੇ, ਜਿਹੜੀ ਸ਼ਿਕਾਇਤ ਹੈ ਉਹ ਸੀਬੀਆਈ ਨੂੰ ਦਿੱਤੀ ਜਾ ਕੇ ਔਰ ਉਸ ਤੋਂ ਬਾਅਦ ਸੀਬੀਆਈ ਨੇ ਕਾਰਵਾਈ ਕਰਦੇ ਹੋਏ ਗ੍ਰਿਫਤਾਰ ਕੀਤਾ। ਇਲਜ਼ਾਮ ਲੱਗੇ ਨੇ ਡੀਆਈਜੀ ਭੁੱਲਰ ਤੇ ਕਿ ਪੰਜ ਲੱਖ ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ ਗਿਆ। ਹਾਲਾਂਕਿ ਕ੍ਰਿਸ਼ਨੂ ਨਾਂ ਦੇ ਇੱਕ ਸ਼ਖਸ ਨੂੰ ਜਿਹੜਾ ਉਹ ਵੀ ਜਿਹੜਾ ਕਾਬੂ ਕੀਤਾ ਗਿਆ। ਇਸ ਰਾਹੀਂ ਜਿਹੜੀ ਰਿਸ਼ਵਤ ਮੰਗੀ ਗਈ, ਹਰ ਮਹੀਨੇ ਅੱਠ ਲੱਖ ਦੀ ਰਿਸ਼ਵਤ ਜਿਹੜੀ ਆ ਉਹ ਮੰਗੀ ਗਈ। ਸੇਵਾ ਪਾਣੀ ਦਾ ਜਿਹੜਾ ਜ਼ਿਕਰ ਹੈ ਐਫ ਆਈ ਆਰ the copy ਦੇ ਵਿੱਚ ਵੀ ਹੋਇਆ। ਦੱਸ ਦਈਏ ਕਿ ਦੋਵੇਂ ਮੁਲਜ਼ਮਾਂ ਨੂੰ ਹਾਲਾਂਕਿ ਸੀਬੀਆਈ ਨੇ ਗ੍ਰਿਫਤਾਰ ਕਰ ਲਿਆ। ਮੁਲਜ਼ਮ ਕ੍ਰਿਸ਼ਨੂ ਤੋਂ ਵੀ ਵੀਹ ਲੱਖ ਦੀ ਬਰਾਮਦਗੀ ਹੋਈ ਹੈ ਔਰ ਬੀਤੇ ਦਿਨ ਜਿਸ ਤਰੀਕੇ ਦੇ ਨਾਲ ਇਹ ਦੱਸ ਦਈਏ ਕਿ ਜੋ ਸੀਬੀਆਈ ਨੇ ਰੇਡ ਕੀਤੀ, ਛਾਪੇਮਾਰੀ ਕੀਤੀ, ਤਾਂ ਇਸ ਛਾਪੇਮਾਰੀ ਦੌਰਾਨ ਪੰਜ ਕਰੋੜ ਦਾ ਕੈਸ਼ ਬਰਾਮਦ ਹੋਇਆ। ਹੁਣ ਤੁਹਾਨੂੰ ਬਿਆਨ ਸੁਣਾਉਂਦੇ ਆ ਕਿ ਡੀਆਈਜੀ ਭੁੱਲਰ ਨੇ ਬਿਆਨ ਕੀ ਦਿੱਤਾ ਹੈ ਜਦੋਂ ਸੀਬੀਆਈ ਦੇ ਅਦਾਲਤ ਦੇ ਵਿੱਚ ਪੇਸ਼ੀ ਤੇ ਲਿਆਂਦਾ ਗਿਆ।
ਭੁੱਲਰ ਸਾਹਿਬ ਕੁਝ ਕਹਿਣਾ ਜੀ? ਭੁੱਲਰ ਸਾਹਿਬ ਕੁਝ ਕਹਿਣਾ ਤੁਸੀਂ? ਭੁੱਲਰ ਸਾਹਿਬ, ਭੁੱਲਰ ਸਾਹਿਬ ਕੁਝ ਕਹਿਣਾ
ਪੁਲਿਸ ਸਾਹਿਬ ਬਹੁਤ ਪੈਸੇ ਬਰਾਮਦ ਹੋਏ ਨੇ, ਕਹਿਣਾ ਚਾਹੁੰਦੇ ਹੋ ਕੁਝ?
ਕੋਰਟ ਪੂਰਾ ਇਨਸਾਫ ਕਰੇਗੀ, ਕੋਰਟ 'ਚ ਸਾਰੇ ਪੱਖ ਰੱਖਾਂਗੇ।
ਭੁੱਲਰ ਸਾਹਿਬ, ਇਹ ਜਿਹੜੀ ਐਲੀਗੇਸ਼ਨ ਲੱਗੇ ਨੇ, ਕੁਝ ਕਹੋਗੇ ਸਰ?
ਮੈਂ ਕਿਹਾ ਕੋਰਟ ਪੂਰਾ ਇਨਸਾਫ ਕਰੇਗੀ, ਕੋਰਟ 'ਚ ਹਰੇਕ
ਭੁੱਲਰ ਸਾਹਿਬ क्या
ਪੂਰਾ ਇਨਸਾਫ ਕਰੇਗੀ, ਕੋਰਟ 'ਚ ਸਾਰੇ ਪੱਖ ਰੱਖਾਂਗੇ।
ठीक है जी। रंग आठ लाख के साथ रंगे हाथ पकड़ा है आप लोगों को।
ਕੁਝ ਕਹੋਗੇ ਸਰ?
ਕਰੇਗੀ, ਕੋਰਟ 'ਚ ਹਰੇਕ ਪੱਖ ਰੱਖਾਂਗੇ।
ਭੁੱਲਰ ਸਾਹਿਬ ਕੁਝ ਕਹਿਣਾ ਜੀ? ਭੁੱਲਰ ਸਾਹਿਬ ਕੁਝ ਕਹਿਣਾ ਤੁਸੀਂ? ਭੁੱਲਰ ਸਾਹਿਬ, ਭੁੱਲਰ ਸਾਹਿਬ ਕੁਝ
ਪੁਲਿਸ ਸਾਹਿਬ ਬਹੁਤ ਪੈਸੇ ਬਰਾਮਦ ਹੋਏ ਨੇ, ਕਹਿਣਾ ਚਾਹੁੰਦੇ ਹੋ ਕੁਝ?
ਕੋਰਟ ਪੂਰਾ ਇਨਸਾਫ ਕਰੇਗੀ, ਕੋਰਟ 'ਚ ਸਾਰੇ ਪੱਖ ਰੱਖਾਂਗੇ।
ਭੁੱਲਰ ਸਾਹਿਬ, ਇਹ ਜਿਹੜੀ ਐਲੀਗੇਸ਼ਨ ਲੱਗੇ ਨੇ, ਕੁਝ ਕਹੋਗੇ ਸਰ?
ਮੈਂ ਕਿਹਾ ਕੋਰਟ ਪੂਰਾ ਇਨਸਾਫ ਕਰੇਗੀ, ਕੋਰਟ 'ਚ ਹਰੇਕ
ਭੁੱਲਰ ਸਾਹਿਬ क्या
ਪੂਰਾ ਇਨਸਾਫ ਕਰੇਗੀ, ਕੋਰਟ 'ਚ ਸਾਰੇ ਪੱਖ ਰੱਖਾਂਗੇ।
ठीक है जी। रंग आठ लाख के साथ रंगे हाथ पकड़ा है आप लोगों को।
ਕੁਝ ਕਹੋਗੇ ਸਰ?
ਕਰੇਗੀ, ਕੋਰਟ 'ਚ ਹਰੇਕ ਪੱਖ ਰੱਖਾਂਗੇ।
ਭੁੱਲਰ ਸਾਹਿਬ ਕੁਝ ਕਹਿਣਾ ਜੀ? ਭੁੱਲਰ ਸਾਹਿਬ ਕੁਝ ਕਹਿਣਾ ਤੁਸੀਂ? ਭੁੱਲਰ ਸਾਹਿਬ, ਭੁੱਲਰ ਸਾਹਿਬ ਕੁਝ ਕਹਿਣਾ
ਪੁਲਿਸ ਸਾਹਿਬ ਬਹੁਤ ਪੈਸੇ ਬਰਾਮਦ ਹੋਏ ਨੇ, ਕਹਿਣਾ ਚਾਹੁੰਦੇ ਹੋ ਕੁਝ?
ਕੋਰਟ ਪੂਰਾ ਇਨਸਾਫ ਕਰੇਗੀ, ਕੋਰਟ 'ਚ ਸਾਰੇ ਪੱਖ ਰੱਖਾਂਗੇ।
ਭੁੱਲਰ ਸਾਹਿਬ, ਇਹ ਜਿਹੜੀ ਐਲੀਗੇਸ਼ਨ ਲੱਗੇ ਨੇ, ਕੁਝ ਕਹੋਗੇ ਸਰ?
ਮੈਂ ਕਿਹਾ ਕੋਰਟ ਪੂਰਾ ਇਨਸਾਫ ਕਰੇਗੀ, ਕੋਰਟ 'ਚ ਹਰੇਕ
ਭੁੱਲਰ ਸਾਹਿਬ क्या
ਪੂਰਾ ਇਨਸਾਫ ਕਰੇਗੀ, ਕੋਰਟ 'ਚ ਸਾਰੇ ਪੱਖ ਰੱਖਾਂਗੇ।
ठीक है जी। रंग आठ लाख के साथ रंगे हाथ पकड़ा है आप लोगों को।
ਕੁਝ ਕਹੋਗੇ ਸਰ?
ਕਰੇਗੀ, ਕੋਰਟ 'ਚ ਹਰੇਕ ਪੱਖ ਰੱਖਾਂਗੇ।
ਭੁੱਲਰ ਸਾਹਿਬ ਕੁਝ ਕਹਿਣਾ ਜੀ? ਭੁੱਲਰ ਸਾਹਿਬ ਕੁਝ ਕਹਿਣਾ ਤੁਸੀਂ? ਭੁੱਲਰ ਸਾਹਿਬ, ਭੁੱਲਰ ਸਾਹਿਬ ਕੁਝ ਕਹਿਣਾ
ਪੁਲਿਸ ਸਾਹਿਬ ਬਹੁਤ ਪੈਸੇ ਬਰਾਮਦ ਹੋਏ ਨੇ, ਕਹਿਣਾ ਚਾਹੁੰਦੇ ਹੋ ਕੁਝ?
ਕੋਰਟ ਪੂਰਾ ਇਨਸਾਫ ਕਰੇਗੀ, ਕੋਰਟ 'ਚ ਸਾਰੇ ਪੱਖ ਰੱਖਾਂਗੇ।
ਭੁੱਲਰ ਸਾਹਿਬ, ਇਹ ਜਿਹੜੀ ਐਲੀਗੇਸ਼ਨ ਲੱਗੇ ਨੇ, ਕੁਝ ਕਹੋਗੇ ਸਰ?
ਮੈਂ ਕਿਹਾ ਕੋਰਟ ਪੂਰਾ ਇਨਸਾਫ ਕਰੇਗੀ, ਕੋਰਟ 'ਚ ਹਰੇਕ
ਭੁੱਲਰ ਸਾਹਿਬ क्या
ਪੂਰਾ ਇਨਸਾਫ ਕਰੇਗੀ, ਕੋਰਟ 'ਚ ਸਾਰੇ ਪੱਖ ਰੱਖਾਂਗੇ।
ठीक है जी। रंग आठ लाख के साथ रंगे हाथ पकड़ा है आप लोगों को।
ਕੁਝ ਕਹੋਗੇ ਸਰ?
ਕੋਰਟ ਪੂਰਾ ਇਨਸਾਫ ਕਰੇਗੀ, ਕੋਰਟ 'ਚ ਹਰੇਕ ਪੱਖ ਰੱਖਾਂਗੇ।
ਭੁੱਲਰ ਸਾਹਿਬ, ਕੁਝ ਕਹਿਣਾ ਜੀ? ਭੁੱਲਰ ਸਾਹਿਬ, ਕੁਝ ਕਹਿਣਾ ਤੁਸੀਂ? ਭੁੱਲਰ ਸਾਹਿਬ, ਭੁੱਲਰ ਸਾਹਿਬ, ਕੁਝ ਕਹਿਣਾ
ਪੁਲਿਸ ਸਾਹਿਬ, ਬਹੁਤ ਪੈਸੇ ਬਰਾਮਦ ਹੋਏ ਨੇ, ਕਹਿਣਾ ਚਾਹੁੰਦੇ ਹੋ ਕੁਝ?
ਕੋਰਟ ਪੂਰਾ ਇਨਸਾਫ ਕਰੇਗੀ, ਕੋਰਟ 'ਚ ਸਾਰੇ ਪੱਖ ਰੱਖਾਂਗੇ।
ਭੁੱਲਰ ਸਾਹਿਬ, ਇਹ ਜਿਹੜੀ ਐਲੀਗੇਸ਼ਨ ਲੱਗੇ ਨੇ, ਕੁਝ ਕਹੋਗੇ ਸਰ?
ਮੈਂ ਕਿਹਾ ਕੋਰਟ ਪੂਰਾ ਇਨਸਾਫ ਕਰੇਗੀ, ਕੋਰਟ 'ਚ ਹਰੇਕ
भुल्लर साहब, क्या
ਪੂਰਾ ਇਨਸਾਫ ਕਰੇਗੀ, ਕੋਰਟ 'ਚ ਸਾਰੇ ਪੱਖ ਰੱਖਾਂਗੇ।
ठीक है जी। रंग आठ लाख के साथ रंगे।